ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਬੁਟੀਕ ਦਾ ਕੰਮ ਇਹ ਆਨਲਾਈਨ ਘਰ ਤੋਂ ਕਰਦੇ ਆ। ਪੇਮੈਂਟ ਲੈ ਕੇ ਫਿਰ ਆਪਾਂ ਸੂਟ ਹੈ ਜਿਹੜਾ ਤੁਹਾਡਾ ਰੈਡੀ ਕਰਵਾਉਂਦੇ ਆ। ਪੇਮੈਂਟ ਹੈ ਜਿਹੜੀ ਆਪਾਂ ਆਨਲਾਈਨ ਲੈਂਦੇ ਆਂਗੇ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਠੀਕ ਹੈ ਜੀ। ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਬਣਿਆ ਹੋਇਆ ਹੈਗਾ, ਉਹਦੇ ਉੱਤੇ ਤੁਸੀਂ ਸਾਡੇ ਡਿਜ਼ਾਈਨ ਦੇਖ ਸਕਦੇ ਹੋਗੇ, ਕਿਉਂਕਿ ਜਿਹੜੇ YouTube ਦੇ ਉੱਪਰ ਆਪਾਂ ਵੀਡੀਓ ਪਾਉਂਦੇ ਹਾਂ, ਸਾਰੇ ਡਿਜ਼ਾਈਨ ਆ ਜਿਹੜੇ ਆਪਾਂ ਉਹਦੇ ਉੱਪਰ ਅਪਲੋਡ ਕਰਦੇ ਆਂਗੇ। ਠੀਕ ਹੈ ਜੀ। ਇੰਸਟਾਗ੍ਰਾਮ ਦਾ ਪੇਜ ਹੈਗਾ ਆਪਣਾ ਗੁਰਪ੍ਰੀਤ ਸਿੱਧੂ ਬੁਟੀਕ। ਉਹਦਾ ਆਪਾਂ ਵੀਡੀਓ ਦੇ ਵਿੱਚ ਲਿੰਕ ਵੀ ਪਾ ਦਾਂਗੇ ਤੇ ਵੀਡੀਓ ਸਕਰੀਨ ਦੇ ਉੱਪਰ ਸ਼ੋਅ ਵੀ ਕਰ ਦਾਂਗੇ। ਠੀਕ ਹੈ ਜੀ। ਜਿਨ੍ਹਾਂ ਨੇ ਇੰਸਟਾਗ੍ਰਾਮ ਪੇਜ ਫੋਲੋ ਨਹੀਂ ਕੀਤਾ, ਉਹ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਦੇਣ, ਤਾਂ ਜੋ ਤੁਹਾਨੂੰ ਸਾਡੇ ਡਿਜ਼ਾਈਨਾਂ ਦੀ ਵੀਡੀਓ ਜਿਹੜੀ ਉਹ ਮਿਲ ਸਕੇ। ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਵੀਡੀਓ ਸਟਾਰਟ ਕਰਨ ਲੱਗੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਆਪਾਂ ਨੇ ਮਸਲੀਨ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਠੀਕ ਹੈ ਜੀ। ਇਹ ਆਪਾਂ ਮਿਲ ਡਾਈਡ ਹੈ ਜਿਹੜੀ ਮਸਲੀਨ, ਉਹਦੇ ਉੱਪਰ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਹੋਇਆ ਤੇ ਬਹੁਤ ਸੋਹਣਾ ਕਲਰ ਹੈ ਇਹ, ਤੇ ਇਹਦੇ ਉੱਪਰ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਠੀਕ ਹੈ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਬਣਿਆ ਹੋਇਆ। ਇਹ ਆਪਣੇ ਇੱਕ ਕਾਰਨਰ ਤੇ ਆਊਗਾ ਘੇਰੇ ਦੇ ਉੱਪਰ। ਇਹਦਾ ਘੇਰ ਹੈਗਾ ਜਿਹੜਾ, ਜਿਨ੍ਹਾਂ ਦੇ ਸੂਟ ਬਣਿਆ ਉਹਨਾਂ ਦਾ ਘੇਰਾ ਕਾਫੀ ਜ਼ਿਆਦਾ ਹੈਗਾ। ਠੀਕ ਹੈ ਜੀ। ਇਹ ਕਾਰਨਰ ਦੇ ਉੱਪਰ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਕਲਰ ਤੁਸੀਂ ਦੇਖ ਸਕਦੇ ਹੋ, ਸਰਦਾਰੀ ਜਿਹੇ ਕਲਰ ਪਾਏ ਹੋਏ ਨੇਗੇ ਤੇ ਬਹੁਤ ਹੀ ਸੋਹਣੇ ਕਲਰ ਪਾਏ ਹੋਏ ਨੇ। ਠੀਕ ਹੈ ਜੀ। ਤੇ ਵਰਕ ਵੀ ਦੇਖੋ ਤੁਸੀਂ, ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਠੀਕ ਹੈ। ਵਰਕ ਦੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣੀ ਫਿਨਿਸ਼ਿੰਗ ਹੈ ਵਰਕ ਦੀ। ਤੇ ਇੱਕ ਫਲਾਰ ਆਪਣਾ ਇਸ ਤਰ੍ਹਾਂ ਉੱਪਰ ਆਊਗਾ। ਠੀਕ ਹੈ ਜੀ। ਇਹ ਆਪਣਾ ਹਿੱਪ ਕੋਲੇ ਆਊਗਾ। ਬਾਕੀ ਤੁਹਾਨੂੰ ਇਹ ਸੂਟ ਆਪਾਂ ਸਟਿਚ ਵੀ ਕਰਵਾਉਣਾ ਹੈਗਾ। ਜਦੋਂ ਸਟਿਚ ਹੋ ਕੇ ਆ ਗਿਆ, ਫੇਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਟਿਚ ਹੋਇਆ ਕਿਸ ਤਰ੍ਹਾਂ ਦਾ ਲੱਗਦਾ। ਠੀਕ ਹੈ। ਤੇ ਇੱਕ ਫਲਾਰ ਇਹਦੇ ਇਸ ਤਰ੍ਹਾਂ ਉੱਪਰ ਆਊਗਾ, ਇਸ ਤਰ੍ਹਾਂ ਦਾ। ਆਹ ਵਾਲਾ ਫਲਾਰ ਹੈ ਜਿਹੜਾ ਆਪਣਾ ਇਹ। ਠੀਕ ਹੈ ਜੀ। ਇਹ ਆਪਣਾ ਮੋਢਿਆਂ ਕੋਲੇ ਆਊਗਾ। ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਆਪਾਂ ਨੇ ਇਹ ਰੈਡੀ ਕੀਤਾ ਹੋਇਆ। ਤੁਸੀਂ ਕਿਸੇ ਵੀ ਸਟੱਫ ਉੱਪਰ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਤੇ ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਫਲਾਰ ਹੈ ਜਿਹੜਾ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ। ਠੀਕ ਹੈ। ਜੇ ਤੁਸੀਂ ਜ਼ਿਆਦਾ ਹੈਵੀ ਕਰਾਉਣਾ ਚਾਹੁੰਦੇ ਹੋ ਬਾਂਹ, ਤਾਂ ਇਸ ਤਰ੍ਹਾਂ ਦਾ ਵੱਡਾ ਫਲਾਰ ਵੀ ਪਵਾ ਸਕਦੇ ਹੋ, ਪਰ ਤੁਹਾਨੂੰ ਦੱਸਣਾ ਪਊਗਾ ਵੀ ਤੁਸੀਂ ਕਿਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਬਾਂਹ ਤੇ ਬਣਾਉਣਾ ਚਾਹੁੰਦੇ ਹੋ, ਇਹੀ ਸੇਮ ਰੱਖਣਾ ਚਾਹੁੰਦੇ ਹੋ ਜਾਂ ਇਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹੋ। ਠੀਕ ਹੈ ਜੀ। ਤੇ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਆਪਾਂ ਇਹਦੀ ਬਾਟਮ ਦੇ ਉੱਪਰ ਵਰਕ ਨਹੀਂ ਕਰਿਆ ਹੋਇਆ, ਇਹ ਇਕੱਲੀ ਸ਼ਰਟ ਦੇ ਉੱਪਰ ਹੀ ਕਰਿਆ ਹੋਇਆਗਾ।
ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੋਇਆ ਤੇ ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੇ ਕਲਰ ਪਾਏ ਹੋਏ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਠੀਕ ਹੈ ਜੀ। ਕਿਸੇ ਵੀ ਸਟੱਫ ਉੱਪਰ ਆ ਜਿਹੜਾ ਬਣਵਾ ਸਕਦੇ ਹੋ ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਇਹਦਾ ਸ਼ੋਅ ਹੋ ਜੂ ਬਿਨਾਂ ਦੁਪੱਟੇ ਤੋਂ। ਠੀਕ ਹੈ ਜੀ। ਆਪਾਂ ਸਟਿਚਿੰਗ ਹੋਏ ਦੀ ਵੀਡੀਓ ਵੀ ਪਾਵਾਂਗੇ ਤੁਹਾਡੇ ਨਾਲ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਦਾ ਬਣਿਆ ਹੋਇਆ। ਤੇ ਅਗਲਾ ਸੂਟ ਜਿਹੜਾ ਹੈਗਾ, ਇਹ ਆਪਾਂ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ। ਠੀਕ ਹੈ ਜੀ। ਤੇ ਬਹੁਤ ਸੋਹਣਾ ਕਲਰ ਆ। ਇਹ ਡਿਜ਼ਾਈਨ ਵੀ ਤੁਸੀਂ ਦੇਖ ਚੁੱਕੇ ਹੋ ਪਹਿਲਾਂ। ਤੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਿਆ ਹੋਇਆ, ਇਹ ਵੀ ਆਪਣਾ ਕਾਰਨਰ ਦੇ ਉੱਪਰ ਪਾਇਆ ਹੋਇਆ, ਘੇਰੇ ਦੇ ਉੱਪਰ। ਠੀਕ ਹੈ ਜੀ। ਤੇ ਬਹੁਤ ਸੋਹਣਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਪਾਏ ਹੋਏ ਨੇਗੇ, ਇਹਦੇ ਉੱਪਰ ਉੱਠ ਰਹੇ ਨੇਗੇ। ਤੇ ਦੋਨੋਂ ਸਾਈਡ ਇਸ ਤਰ੍ਹਾਂ ਆਪਾਂ ਕਾਰਨਰ ਦਾ ਵਰਕ ਹੈ ਜਿਹੜਾ ਕਰਿਆ ਹੋਇਆ। ਠੀਕ ਹੈ ਜੀ। ਤੁਸੀਂ ਥ੍ਰੈਡ ਕਲਰ ਜਿਹੜੇ ਲਗਾਉਣਾ ਚਾਹੁੰਦੇ ਲਗਵਾ ਸਕਦੇ ਹੋ, ਜਿਹੜੇ ਤੁਹਾਨੂੰ ਪਸੰਦ ਨੇ। ਤੇ ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋਇਆ, ਪਸ਼ਮੀਨੇ ਦੇ ਉੱਪਰ ਕਰਿਆ ਹੋਇਆ। ਪਸ਼ਮੀਨਾ ਵੀ ਤੁਹਾਨੂੰ ਵਧੀਆ ਕੁਆਲਿਟੀ ਦਾ ਮਿਲੂ, ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ। ਠੀਕ ਹੈ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਇਹ ਬਣ ਕੇ ਰੈਡੀ ਹੋਇਆ। ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਹਾਫ ਪਿਓਰ ਦਾ ਰੱਖਿਆ ਹੋਇਆ। ਠੀਕ ਹੈ। ਲਓ ਜੀ, ਇਹ ਆਪਾਂ ਇਸ ਤਰ੍ਹਾਂ ਡਾਈ ਕੀਤਾ ਹੋਇਆ, ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਇਸ ਤਰ੍ਹਾਂ ਪੱਲਿਆਂ ਦੇ ਉੱਪਰ ਕੰਟਰਾਸਟ ਕਲਰ ਨੇ ਜਿਹੜੇ ਪਾਏ ਹੋਏ ਨੇ। ਜਿਸ ਤਰ੍ਹਾਂ ਦੇ ਥ੍ਰੈਡ ਲਾਇਆ, ਉਸ ਤਰ੍ਹਾਂ ਦੇ ਆਪਾਂ ਕਲਰ ਪਾਏ ਨੇ ਤੇ ਇਸ ਤਰ੍ਹਾਂ ਆਪਾਂ ਨੂੰ ਸੇਮ ਕਲਰ ਦੀ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ ਜੀ। ਲੇਸ ਹੈ ਜਿਹੜੀ ਉਹ ਆਪਣੀ ਤੁਹਾਨੂੰ ਗੁੰਮ ਮਿਲੂਗੀ। ਠੀਕ ਹੈ ਜੀ। ਆਪਾਂ ਨੇ ਗੁੰਮ ਲੈਸ ਲਾਈ ਹੋਈ ਹੈ, ਲੇਸ ਜਿਹੜੀ ਕਾਟਨ ਦੀ ਆ ਉਹ। ਠੀਕ ਹੈ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ। ਤੇ ਅਗਲਾ ਸੂਟ ਹੈਗਾ ਜਿਹੜਾ ਆਪਾਂ ਨੇ, ਇਹ ਆਪਾਂ ਗੋਲਡਨ ਮਸਟਰਡ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ। ਇਹ ਵਾਲਾ ਪੀਸ ਆਪਾਂ ਨੇ ਹੈਂਡ ਵਰਕ ਦਾ ਰੈਡੀ ਕੀਤਾ ਹੋਇਆ। ਇਹ ਵੀ ਕਲਰ ਬਹੁਤ ਪਿਆਰਾ ਤੇ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਬਣਿਆ ਹੋਇਆ ਇਹਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਵਰਕ ਦੇਖੋ, ਇਸ ਤਰ੍ਹਾਂ ਇਹ ਆਪਣਾ ਘੇਰੇ ਦੇ ਉੱਪਰ ਵਰਕ ਕਰਿਆ ਹੈ। ਸਾਟਨ ਸਿਲਕ ਦੇ ਉੱਪਰ ਇਹ ਰੈਡੀ ਕੀਤਾ ਹੋਇਆ। ਠੀਕ ਹੈ ਜੀ। ਲਓ ਜੀ, ਇਹ ਵਾਲਾ ਕਲਰ ਆਪਾਂ ਨੇ ਡਾਈ ਕਰਵਾਇਆ ਹੈਗਾ ਤੇ ਸਾਟਨ ਸਿਲਕ ਦਾ ਸਟੱਫ ਹੈ ਇਹ। ਤੇ ਇਸ ਤਰ੍ਹਾਂ ਇਹ ਘੇਰੇ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ। ਹੈਂਡ ਵਰਕ ਦੀ ਵੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਵਰਕ ਦੇਖੋ ਆਪਣਾ ਸ਼ਾਈਨ ਕਰ ਰਿਹਾ ਹੈਗਾ ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਇਹਦੇ ਵਿੱਚ ਆਪਾਂ ਨੇ ਜਿਹੜੀ ਸਿੱਪੀ ਹੈਗੀ, ਕੰਟਰਾਸਟ ਸਿੱਪੀ ਲਾਈ ਹੋਈ ਹੈ। ਠੀਕ ਹੈ ਜੀ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਆਪਾਂ ਨੇ ਇਹਦੇ ਵਿੱਚ ਕੱਟ ਦਾਣਾ ਲਾਇਆ ਹੋਇਆ ਹੈਗਾ। ਠੀਕ ਹੈ ਜੀ। ਜਿਹੜਾ ਆਪਾਂ ਮਟੀਰੀਅਲ ਹੈ ਹੈਂਡ ਵਰਕ ਦਾ, ਉਹ ਵੀ ਆਪਾਂ ਵਧੀਆ ਕੁਆਲਿਟੀ ਦਾ ਲਾਉਂਦੇ ਆਂਗੇ। ਬਹੁਤ ਸੋਹਣਾ ਮਟੀਰੀਅਲ ਲਾਇਆ ਹੁੰਦਾ, ਆਪਣੇ ਕਾਰੀਗਰਾਂ ਦਾ ਕੰਮ ਹੈ ਜਿਹੜਾ ਉਹ ਬਹੁਤ ਸੋਹਣਾ ਕਰਿਆ ਹੋਇਆ ਹੁੰਦਾ ਹੈਗਾ। ਤੁਸੀਂ ਹੈਂਡ ਵਰਕ ਦਾ ਕੰਮ ਵੀ ਸਾਡਾ ਦੇਖ ਸਕਦੇ ਹੋ, ਮਸ਼ੀਨ ਵਰਕ ਦਾ ਤਾਂ ਤੁਸੀਂ ਦੇਖ ਹੀ ਰਹੇ ਹੋਗੇ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈ। ਠੀਕ ਹੈ ਜੀ। ਲਓ ਜੀ, ਤੁਸੀਂ ਵਰਕ ਦੇਖੋ ਕਿੰਨਾ ਸ਼ਾਈਨ ਕਰ ਰਿਹਾ। ਇਹਦਾ ਕਲਰ ਕਾਫੀ ਲਾਈਟ ਆ ਰਿਹਾ, ਪਰ ਇਹ ਗੋਲਡਨ ਮਸਟਰਡ ਕਲਰ ਹੈਗਾ। ਬਹੁਤ ਸੋਹਣਾ ਤੇ ਬਹੁਤ ਪਿਆਰਾ ਕਲਰ ਆ ਸੂਟ ਦਾ ਇਹ। ਇਹ ਬਾਹਾਂ ਦੇ ਉੱਪਰ ਹੋ ਗਿਆ ਤੇ ਇਹਦੇ ਨਾਲ ਆਪਾਂ ਨੇ ਬਾਟਮ ਤੇ ਵੀ ਵਰਕ ਕਰਿਆ ਹੋਇਆ। ਲਓ ਜੀ, ਇਸ ਤਰ੍ਹਾਂ ਦੀ ਆਪਾਂ ਬਾਟਮ ਰੱਖੀ ਹੈ, ਸਟ੍ਰੇਟ ਬਾਟਮ ਦਾ ਵਰਕ ਕਰਿਆ ਹੋਇਆ। ਤੁਸੀਂ ਸਾਨੂੰ ਦੱਸ ਸਕਦੇ ਹੋ ਕਿਸ ਤਰ੍ਹਾਂ ਦੀ ਬਾਟਮ ਬਣਾਉਣੀ ਹੈ, ਹੈਵੀ ਦੇ ਉੱਪਰ ਵਰਕ ਕਰਵਾਉਣਾ ਜਾਂ ਸਟ੍ਰੇਟ ਦੀ। ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਕਰਿਆ ਹੋਇਆ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜੀਆਂ ਭੈਣਾਂ ਹੈਵੀ ਪਸੰਦ ਨਹੀਂ ਕਰਦੀਆਂ ਹੈਗੀਆਂ, ਹੈਂਡ ਵਰਕ ਦਾ ਲਾਈਟ ਵਰਕ ਕਰਾਉਣਾ ਪਸੰਦ ਕਰਦੀਆਂ ਨੇ, ਉਹ ਕਰਵਾ ਸਕਦੀਆਂ ਨੇ। ਠੀਕ ਹੈ ਜੀ। ਤੇ ਆਪਾਂ ਸ਼ਰਟ ਬਿਲਕੁਲ ਪਲੇਨ ਰੱਖੀ ਹੈ। ਜੇ ਤੁਸੀਂ ਸ਼ਰਟ ਦੇ ਵਿੱਚ ਵੀ ਪਾਉਣਾ ਚਾਹੁੰਦੇ ਹੋਗੇ ਬੂਟੀ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਠੀਕ ਹੈ ਜੀ। ਜਿਹੜਾ ਕੰਮ ਆ ਉਹ ਆਪਾਂ ਕਸਟਮਰ ਦੀ ਚੁਆਇਸ ਨਾਲ ਹੀ ਕਰਨਾ ਹੁੰਦਾ। ਲਓ ਜੀ, ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਪਿਓਰ ਚਨੂਨ ਦਾ ਰੱਖਿਆ ਹੋਇਆ। ਠੀਕ ਹੈ ਜੀ। ਦੁਪੱਟਾ ਬਿਲਕੁਲ ਲਾਈਟ weight ਹੁੰਦਾ ਤੇ ਇਹ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਹੋਇਆ। ਇਹਦੇ ਵਿੱਚ ਇਸ ਤਰ੍ਹਾਂ ਆਪਾਂ ਕਲੀਆਂ ਪਾਈਆਂ ਨੇ ਦੁਪੱਟੇ ਦੇ ਵਿੱਚ। ਠੀਕ ਹੈ ਜੀ। ਤੇ ਇਸ ਤਰ੍ਹਾਂ ਇਹਨੂੰ ਗੋਲਡਨ ਕਲਰ ਦੀ ਲੇਸ ਲਾਈ ਹੋਈ ਹੈ। ਠੀਕ ਹੈ ਜੀ। ਗੋਟਾ ਵੀ ਕਹਿ ਸਕਦੇ ਹੋ, ਲੇਸ ਵੀ ਕਹਿ ਸਕਦੇ ਹੋ। ਇਸ ਤਰ੍ਹਾਂ ਦੇ ਲਾਈ ਹੋਈ ਹੈ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਹ ਆਪਾਂ ਬਿਨਾਂ ਸਟਿਚਿੰਗ ਸੂਟ ਭੇਜਣਾ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ ਤੇ ਬਿਨਾਂ ਸਟਿਚਿੰਗ ਵੀ ਸੂਟ ਹੈ ਜਿਹੜਾ ਸਾਤੋਂ ਲੈ ਸਕਦੇ ਹੋ। ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ। ਹੁਣ ਇਹਦੇ ਨਾਲ ਆਪਾਂ ਪਿਓਰ ਚਨੂਨ ਦਾ ਰੱਖਿਆ ਹੋਇਆ। ਠੀਕ ਹੈ ਜੀ। ਜੇ ਤੁਸੀਂ ਸੈਮੀ ਦਾ ਦੁਪੱਟਾ ਲਗਾਉਂਦੇ ਹੋ ਤਾਂ 1000 ਰੇਟ ਹੈ ਜਿਹੜਾ ਉਹ ਘਟ ਜਾਂਦਾ ਹੈ। ਠੀਕ ਹੈ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ।